ਮਾਮੀ ਜੀ, ਮੈਨੂੰ ਚਾਹ ਬਣਾ ਦਿਓ।
ਬਸ ਬਸ, ਦੋ ਕੁ ਸੂਟ ਰਹਿ ਗਏ, 5 ਮਿੰਟ ਰੁਕ ਜਾ, ਫੇਰ ਬਣਾ ਦਿੰਨੀ ਆ।
ਹਾਂਜੀ, ਜਲਦੀ ਕਰੋ, ਮੈਨੂੰ ਬਹੁਤ ਭੁੱਖ ਲੱਗੀ ਪਈ ਹੈ।
ਬਸ 5 ਮਿੰਟ ਰੁਕ ਜਾ, ਠੀਕ ਹੈ?
ਹਾਂਜੀ।
ਨਾ ਤੇਰੇ ਤੋਂ ਚਾਹ ਨਹੀਂ ਬਣਦੀ? ਸਵੇਰ ਦੀ ਗਈ ਆ ਮੇਰੀ ਦੋਤੀ, ਇੱਕ ਰੋਟੀ ਖਾਧੀ ਆ ਉਹਨੇ।
ਮੰਮੀ ਜੀ, ਮੈਂ ਵੀ ਕੱਪੜੇ ਧੋ ਰਹੀ ਆ, ਮੈਂ ਵੀ ਵਿਹਲੀ ਨਹੀਂ ਆ। ਤੁਸੀਂ ਬਣਾ ਦਿਓ ਚਾਹ।
ਨਾ ਕਿਤੇ ਨਹੀਂ ਜਾਂਦੇ ਤੇਰੇ ਕੱਪੜੇ, ਫੇਰ ਧੋ ਲਈ ਇਹਨਾਂ ਨੂੰ, ਪਹਿਲਾਂ ਚਾਹ ਬਣਾ ਕੇ ਦੇ। ਸਾਰਾ ਦਿਨ ਵਿਹਲੀ ਰਹਿਨੀ ਐ।
ਹਾਂ, ਮੈਂ ਕਾਹਨੂੰ ਕੰਮ ਕਰਦੀ ਆ? ਸਾਰਾ ਕੰਮ ਤਾਂ ਤੁਸੀਂ ਕਰਦੇ ਹੋ, ਉਹ ਵੀ ਮੰਜੇ ਨਾਲ ਜੁੜ ਕੇ।
ਉਹ ਕਿਉਂ ਸਾਰਾ ਦਿਨ ਰੌਲਾ ਪਾਈ ਜਾਂਦੇ ਹੋ? ਹੋਰ ਕੰਮ ਹੈ ਨਹੀਂ ਤੁਹਾਨੂੰ ਕੋਈ?
ਨਾ ਮੈਂ ਕਾਹਨੂੰ ਰੌਲਾ ਪਾਉਣੀ ਆ? ਰੌਲਾ ਪਾਉਂਦੀ ਤੇਰੀ ਕੁਛ ਲੱਗਦੀ? ਜਵਾਕੜੀ ਨੇ ਚਾਹ ਮੰਗ ਲਈ, ਜਾਨ ਨਿਕਲ ਗਈ ਇਹਦੀ।
ਮੰਮੀ, ਤੁਹਾਨੂੰ ਪਤਾ ਹੈ ਵੀ ਪ੍ਰੀਤ ਕੱਪੜੇ ਧੋਣ 'ਚ ਬਿਜੀ ਹੈ, ਤੁਸੀਂ ਬਣਾ ਦਿਓ ਚਾਹ ਸੁਖਮਨ ਨੂੰ।
ਤੂੰ ਨਾ ਸਾਡੇ ਵੱਲ ਦੀ ਗੱਲ ਕਰੀ, ਕਿਵੇਂ ਤੀਵੀਂ ਦਾ ਗੁਲਾਮ ਬਣਿਆ ਫਿਰਦਾ। ਖੌਰੇ ਤੇਰੇ ਸਿਰ 'ਚ ਕੀ ਘੋਲ ਕੇ ਪਾ ਰੱਖਿਆ ਇਹਨੇ।
ਇਹਦੇ 'ਚ ਗੁਲਾਮੀ ਵਾਲੀ ਤਾਂ ਕੋਈ ਗੱਲ ਨਹੀਂ ਮਾਂ, ਤੁਸੀਂ ਤਾਂ ਐਵੇਂ ਬੋਲੀ ਜਾਂਦੇ ਹੋ।
ਹਾਂ, ਮੇਰੇ ਤਾਂ ਦਿਮਾਗ 'ਚ ਫਰਕ ਆ ਜਿਹੜਾ ਮੈਂ ਬੋਲੀ ਜਾਨੀ ਆ। ਨਾ ਹੁਣ ਤੂੰ ਖੁਸ਼ ਆ ਮੇਰੇ ਪੁੱਤ ਨਾਲ ਮੈਨੂੰ ਲੜਾ ਕੇ? ਨਾ ਤੇਰੇ ਧੀ, ਨਾ ਤੇਰੇ ਪੁੱਤ, ਤੈਨੂੰ ਕੀ ਪਤਾ ਜਵਾਕ ਕਿਵੇਂ ਸੰਭਾਲੇ ਜਾਂਦੇ ਨੇ, ਕਲੈਣੀ ਨਾ ਹੋਵੇ ਤਾਂ।
ਜੇ ਕਲੈਣੀ ਆ ਤਾਂ ਲੈ ਕੇ ਕਿਉਂ ਆਏ ਸੀ?
ਹੁਣ ਕਿਉਂ ਰੋਈ ਜਾਂਦੀ ਹੈ? ਕੋਈ ਫਾਇਦਾ ਰੋਣ ਦਾ?
ਤੁਹਾਨੂੰ ਪਤਾ ਤਾਂ ਹੈ ਦੀਪ, ਮੰਮੀ ਦੇ ਸੁਭਾਅ ਦਾ, ਬਿਨਾਂ ਗੱਲੋਂ ਮੇਰੇ ਨਾਲ ਲੜਾਈ ਪਾਈ ਰੱਖਦੇ ਆ। ਸੱਚੀ ਦੱਸਾਂ, ਮੈਂ ਤਾਂ ਅੱਕੀ ਪਈ ਹਾਂ ਇਸ ਰੋਜ਼-ਰੋਜ਼ ਦੀ ਲੜਾਈ ਤੋਂ। ਮੇਰਾ ਤਾਂ ਜੀ ਕਰਦਾ ਹੈ, ਮੈਂ ਕੁਝ ਖਾ ਕੇ ਮਰ ਜਾ।
ਤੇਰਾ ਦਿਮਾਗ ਖਰਾਬ ਹੋ ਗਿਆ? ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਤੂੰ?
ਤੁਸੀਂ ਵੇਖਿਆ ਨਾ ਦੀਪ, ਮੰਮੀ ਕਿਵੇਂ ਮੈਨੂੰ ਕੰਮ ਕਰਦੀ ਨੂੰ ਵੀ ਕਹਿੰਦੇ ਨੇ ਕਿ ਮੈਂ ਕੁਝ ਨਹੀਂ ਕਰਦੀ। ਸੱਚੀ, ਜੇ ਤੁਸੀਂ ਮੇਰੇ ਨਾਲ ਨਾ ਹੁੰਦੇ ਨਾ, ਹੁਣ ਤੱਕ ਮੈਂ ਕਦੋਂ ਦੀ ਮਰ ਮੁੱਕ ਜਾਣਾ ਸੀ।
ਹੈ ਕਮਲੀ, ਬਸ ਕਰ ਹੁਣ, ਐਵੇਂ ਨਾ ਰੋਈ ਜਾ। ਭਾਵੇਂ ਉਹ ਮੇਰੀ ਮਾਂ ਹੀ ਹੈ, ਜਿੱਥੇ ਉਹ ਗਲਤ ਹੈ ਉੱਥੇ ਉਹ ਗਲਤ ਹੈ। ਮੈਂ ਤੈਨੂੰ ਕਦੇ ਕੁਝ ਨਹੀਂ ਕਿਹਾ, ਨਾਲੇ ਤੈਨੂੰ ਮੰਮੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ।
ਪਰ ਇਹ ਮੰਮੀ ਜੀ ਦੀ ਗਲਤ ਗੱਲ ਹੈ ਨਾ, ਜਦੋਂ ਉਹਨਾਂ ਦਾ ਜੀ ਕਰਦਾ ਹੈ, ਮੈਨੂੰ ਔਲਾਦ ਦਾ ਮਿਹਣਾ ਮਾਰ ਦਿੰਦੇ ਨੇ। ਇਹਦੇ 'ਚ ਮੇਰਾ ਕੀ ਕਸੂਰ ਹੈ?
ਚੱਲ ਕੋਈ ਗੱਲ ਨਹੀਂ, ਤੂੰ ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ। ਨਾਲੇ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਰੱਬ ਨੇ ਚਾਹਿਆ ਤਾਂ ਛੇਤੀ ਆਪਣੇ ਘਰ ਖੁਸ਼ੀਆਂ ਆਉਣਗੀਆਂ। ਚੱਲ ਛੱਡ ਇਹਨਾਂ ਗੱਲਾਂ ਨੂੰ, ਮੇਰਾ ਤਾਂ ਆਪ ਸਿਰ ਦੁਖਣ ਲੱਗ ਜਾਂਦਾ। ਮੈਂ ਤੈਨੂੰ ਗੱਲ ਕਹਾਂ, ਜੇ ਮੰਨੇ ਤਾਂ?
ਹਾਂਜੀ, ਕਹੋ।
ਤੂੰ ਨਾ ਦੋ ਚਾਰ ਦਿਨ ਪੇਕੇ ਲਾ ਆ, ਨਾਲੇ ਤਾਂ ਤੇਰਾ ਪਾਸਾ ਥੱਲੇ ਜਾਊਗਾ ਤੇ ਨਾਲੇ ਮੰਮੀ ਨੂੰ ਪਤਾ ਲੱਗ ਜੂਗਾ ਵੀ ਇਕੱਲਾ ਕੰਮ ਕਿਵੇਂ ਕਰੀਦਾ।
ਨਹੀਂ, ਮੇਰਾ ਉੱਥੇ ਜਾਣ ਨੂੰ ਦਿਲ ਨਹੀਂ ਕਰਦਾ। ਨਾਲੇ ਪੇਕੇ ਤਾਂ ਮਾਂ ਪਿਓ ਨਾਲ ਹੁੰਦੇ ਨੇ ਨਾ। ਜੇ ਹੁਣ ਰੱਬ ਨੇ ਮੈਥੋਂ ਮੇਰੇ ਮਾਂ ਪਿਓ ਹੀ ਖੋਹ ਲਏ ਤਾਂ ਕਿਹੜੇ ਪੇਕੇ?
ਉੱਥੇ ਤੇਰੇ ਭਰਾ ਭਰਜਾਈ, ਤੇਰੇ ਭਤੀਜੇ ਭਤੀਜੀਆਂ, ਸੁੱਖ ਨਾਲ ਤੇਰਾ ਭਰਿਆ ਪਰਿਵਾਰ ਹੈ।
ਤੁਹਾਨੂੰ ਨਹੀਂ ਪਤਾ ਦੀਪ, ਮੇਰੀ ਭਰਜਾਈ ਮੈਨੂੰ ਜਮਾਂ ਪਸੰਦ ਨਹੀਂ ਕਰਦੀ। ਉਹ ਤਾਂ ਚਾਹੁੰਦੀ ਹੈ ਕਿ ਮੈਂ ਇੱਥੇ ਕਦੇ ਨਾ ਆਵਾਂ। ਉਹਨਾਂ ਲਈ ਤਾਂ ਮੈਂ ਮਰ ਗਈ ਹਾਂ, ਤਾਂ ਹੀ ਤਾਂ ਮੈਨੂੰ ਕਦੇ ਫੋਨ ਨਹੀਂ ਕਰਦੀ। ਉਹਨਾਂ ਨੂੰ ਡਰ ਹੈ ਕਿ ਮੈਂ ਕਿਤੇ ਆ ਹੀ ਨਾ ਜਾਵਾਂ।
ਤੈਨੂੰ ਐਂ ਕਿਉਂ ਲੱਗਦਾ ਕਿ ਤੇਰੇ ਭਰਾ ਭਰਜਾਈ ਤੇਰੀ ਕਦਰ ਨਹੀਂ ਕਰਦੇ? ਬਥੇਰੀ ਕਦਰ ਕਰਦੇ ਆ ਤੇਰੀ ਉਹ। ਸਗੋਂ ਤੂੰ ਹੀ ਕਿਸੇ ਪਿੱਛੇ ਲੱਗ ਕੇ ਆਪਣੀ ਭਰਜਾਈ ਨਾਲ ਲੜੀ ਹੋਈ ਐ। ਤੇਰੇ ਭਰਾ ਦਾ ਕਿੰਨੇ ਵਾਰੀ ਮੈਨੂੰ ਫੋਨ ਆਇਆ ਕਿ ਤੁਸੀਂ ਆਉਂਦੇ ਨਹੀਂ, ਤੂੰ ਤਾਂ ਉਹਨਾਂ ਦਾ ਫੋਨ ਹੀ ਨਹੀਂ ਚੱਕਦੀ। ਇਹ ਗੱਲ ਹੈ ਕੋਈ?
ਜਦੋਂ ਮੈਂ ਕਿਹਾ ਨਾ ਕਿ ਮੈਂ ਨਹੀਂ ਜਾਣਾ ਉੱਥੇ, ਤੇ ਮੈਨੂੰ ਪਤਾ ਹੈ ਕਿ ਉੱਥੇ ਮੇਰੇ ਨਾਲ ਕੀ ਕੀ ਹੁੰਦਾ ਰਿਹਾ ਹੈ। ਜਿੰਨਾ ਚਿਰ ਮੇਰੇ ਮਾਪਿਓ ਸੀ, ਉਸ ਘਰ ਤੇ ਮੇਰਾ ਹੱਕ ਸੀ, ਪਰ ਹੁਣ ਨਹੀਂ।
ਇਨਸਾਨ ਦੀ ਸੋਚ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ, ਹਰ ਇੱਕ ਤੋਂ ਗਲਤੀ ਹੋ ਜਾਂਦੀ ਹੈ। ਉਹਨਾਂ ਤੋਂ ਵੀ ਹੋ ਗਈ ਹੋਣੀ ਹੈ। ਤੂੰ ਸਿਆਣੀ ਬਣ, 2 ਦਿਨ ਲਾਇਆ, ਆਉਣ ਜਾਣ ਨਾਲ ਹੀ ਵਰਤਿਆ ਜਾਂਦਾ। ਨਾ ਜੇ ਤੂੰ ਜਾਏਂਗੀ ਫੇਰ ਹੀ ਉਹ ਆਉਣਗੇ।
ਸੱਚੀ ਦੱਸਾਂ ਤਾਂ ਮੇਰਾ ਜਮਾ ਦਿਲ ਨਹੀਂ ਹੈਗਾ ਜਾਣ ਦਾ, ਪਰ ਜੇ ਤੁਸੀਂ ਇੰਨੀ ਜ਼ਿੱਦ ਕਰ ਰਹੇ ਹੋ ਤਾਂ ਜਾ ਆਉਂਦੀ ਹਾਂ। ਪਰ ਜੇ ਮੇਰਾ ਦਿਲ ਨਾ ਲੱਗਿਆ ਨਾ, ਤਾਂ ਮੈਂ ਸ਼ਾਮੀ ਵਾਪਸ ਆ ਜਾਵਾਂਗੀ।
ਉਹ ਤੂੰ ਪਹਿਲਾਂ ਜਾ ਤਾਂ ਸਹੀ, ਫਿਰ ਮੁੜ ਵੀ ਆਵੀਂ।
ਠੀਕ ਹੈ, ਮੈਂ ਕਰਦੀ ਹਾਂ ਤਿਆਰੀ।
ਹਾਏ, ਭੂਆ ਆ ਗਈ। ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੋ? ਚਲੋ।
ਹਾਏ ਚੰਦਰੀਏ, ਅੱਜ ਕਿਵੇਂ ਜੀ ਕਰਿਆ ਤੇਰਾ ਆਉਣ ਨੂੰ? ਤੈਨੂੰ ਤਾਂ ਕਦੇ ਚੇਤਾ ਹੀ ਨਹੀਂ ਆਇਆ ਆਪਣੇ ਘਰ ਦਾ।
ਚੇਤਾ ਤਾਂ ਹੁੰਦਾ ਸੀ ਭਾਬੀ ਜੀ, ਪਰ ਮਾਂ ਦੇ ਜਾਣ ਤੋਂ ਬਾਅਦ ਇਹ ਘਰ ਮੈਨੂੰ ਓਪਰਾ ਓਪਰਾ ਲੱਗਣ ਲੱਗ ਗਿਆ।
ਲੈ ਹੈ ਕਮਲੀ, ਕਿਉਂ ਓਪਰਾ ਲੱਗਦਾ? ਇਹ ਸਾਡੇ ਤੋਂ ਪਹਿਲਾਂ ਤੇਰਾ ਘਰ ਆ ਤੇ ਫੇਰ ਸਾਡਾ ਆ। ਹੋਰ ਸੁਣਾ, ਬਾਈ ਠੀਕ ਆ? ਘਰੇ ਸਭ ਸੁੱਖ ਸਾਂਦ ਆ ਨਾ?
ਹਾਂ ਵੀਰੇ, ਸਭ ਸੁੱਖ ਸਾਂਦ ਹੈ। ਮੇਰਾ ਜੀ ਕੀਤਾ ਕਿ 2-3 ਦਿਨ ਤੁਹਾਡੇ ਕੋਲ ਲਾ ਕੇ ਆਵਾਂ।
ਉਹ ਤੇਰਾ ਹੀ ਘਰ ਆ ਕਮਲੀਏ, ਚਾਹੇ 10 ਦਿਨ ਰਹਿ। ਕਿਉਂ ਗਗਨ?
ਹਾਂਜੀ, ਤੁਸੀਂ ਬਿਲਕੁਲ ਸਹੀ ਕਿਹਾ। ਇਹਦਾ ਆਪਣਾ ਘਰ ਆ, ਜਿੰਨੇ ਦਿਨ ਮਰਜ਼ੀ ਰਹੇ, ਨਾਲੇ ਬੱਚਿਆਂ ਦਾ ਜੀ ਲੱਗ ਜੂ। ਕਹਿੰਦੇ ਰਹਿੰਦੇ ਸੀ ਵੀ ਸਾਡੀ ਭੂਆ ਨਹੀਂ ਆਉਂਦੀ, ਦੇਖ ਤੈਨੂੰ ਦੇਖ ਕੇ ਕਿੰਨਾ ਖੁਸ਼ ਹੋਏ ਸੀ।
ਅੱਛਾ ਭਾਬੀ, ਇੰਨਾ ਯਾਦ ਕਰਦੇ ਸੀ ਮੈਨੂੰ?
ਹੋਰ ਪ੍ਰੀਤ, ਬਹੁਤ ਯਾਦ ਕਰਦੇ ਸੀ ਤੈਨੂੰ।
ਵੇਖੀ ਵੀਰੇ, ਬਿਨਾਂ ਬੇਬੇ ਬਾਪੂ ਦੇ ਕਿੰਨਾ ਸੁੰਨਾ ਸੁੰਨਾ ਲੱਗਦਾ ਹੈ ਘਰ।
ਭੈਣੇ, ਆਉਣ ਜਾਣ ਤਾਂ ਬਣਿਆ ਇਸ ਦੁਨੀਆ ਤੇ। ਜੋ ਇਨਸਾਨ ਦੁਨੀਆ ਤੇ ਆਇਆ, ਉਹਨੇ ਇੱਕ ਦਿਨ ਜਾਣਾ ਵੀ ਹੁੰਦਾ। ਸਾਰਿਆਂ ਨੇ ਇੱਥੇ ਥੋੜ੍ਹੇ ਬੈਠੇ ਰਹਿਣਾ। ਤੂੰ ਐਵੇਂ ਬਾਹਲਾ ਸੋਚਿਆ ਨਾ ਕਰ।
ਠੀਕ ਆ ਵੀਰੇ।
ਚੱਲ ਆ ਜਾ, ਅੰਦਰ ਬੈਠ ਕੇ ਗੱਲਾਂ ਕਰਦੇ ਆਂ, ਨਾਲੇ ਚਾਹ ਪੀਨੇ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਤੂੰ?
ਹਾਂਜੀ, ਮੈਂ ਬਿਲਕੁਲ ਠੀਕ ਹਾਂ ਤੇ ਇਸ ਵਾਰ ਤਾਂ ਇੱਥੇ ਮੇਰੇ ਬਹੁਤ ਜੀਅ ਲੱਗਿਆ। ਮੇਰੇ ਭਰਾ, ਭਰਜਾਈ ਤੇ ਬੱਚਿਆਂ ਨੇ ਮੈਨੂੰ ਬਹੁਤ ਪਿਆਰ ਕੀਤਾ ਤੇ ਇਸ ਵਾਰ ਤਾਂ ਮੈਨੂੰ ਆਪਣੇ ਘਰ ਦੀ ਯਾਦ ਤੱਕ ਨਹੀਂ ਆਉਣ ਦਿੱਤੀ ਉਹਨਾਂ ਨੇ।
ਚਲੋ ਵਧੀਆ ਗੱਲ ਹੈ, ਵਾਹਿਗੁਰੂ ਕਰੇ ਤੁਹਾਡੇ 'ਚ ਇਦਾਂ ਹੀ ਪਿਆਰ ਬਣਿਆ ਰਹੇ।
ਇਹ ਸਭ ਤੁਹਾਡੇ ਕਰਕੇ ਹੀ ਹੋਇਆ ਜੀ।
ਉਹ ਮੇਰੇ ਕਰਕੇ ਨਹੀਂ, ਇਹ ਸਭ ਮੰਮੀ ਕਰਕੇ ਹੋਇਆ। ਨਾ ਹੀ ਉਹ ਤੇਰੇ ਨਾਲ ਲੜਦੀ ਤੇ ਨਾ ਹੀ ਮੈਂ ਤੈਨੂੰ ਪੇਕੇ ਭੇਜਦਾ।
ਸਹੀ ਗੱਲ ਹੈ ਜੀ ਤੁਹਾਡੀ।
ਉਹ ਮੈਂ ਤਾਂ ਤੈਨੂੰ ਤਾਂ ਫੋਨ ਲਾਇਆ ਸੀ, ਮੰਮੀ ਨਾ ਬਿਮਾਰ ਹੋਈ ਪਈ ਆ। ਕਦੇ ਉਹਨੇ ਇਕੱਲੀ ਨੇ ਨਾ ਕੰਮ ਨਹੀਂ ਨਾ ਕੀਤਾ, ਤੇ ਹੁਣ ਤਾਂ ਉਹਨੇ ਆਪ ਕਿਹਾ ਵੀ ਪ੍ਰੀਤ ਨੂੰ ਲੈ ਆ, ਉਹਦੇ ਬਿਨਾਂ ਘਰ ਸੁੰਨਾ ਹੋਇਆ ਪਿਆ ਆਪਣਾ। ਨਾਲੇ ਕਹਿੰਦੀ ਹੁਣ ਮੈਂ ਕਦੇ ਨਹੀਂ ਲੜਦੀ ਉਹਦੇ ਨਾਲ।
ਅੱਛਾ, ਇੰਨਾ ਯਾਦ ਕਰਦੇ ਨੇ ਮੰਮੀ ਜੀ ਮੈਨੂੰ?
ਹੋਰ ਐਂ ਕਰੀ, ਤੁਰਨ ਲੱਗੀ ਨਾ ਫੋਨ ਕਰਦੀ ਮੈਨੂੰ, ਮੈਂ ਤੈਨੂੰ ਬੱਸ ਅੱਡੇ ਤੋਂ ਲੈ ਜਾਊਂਗਾ।
ਠੀਕ ਹੈ, ਬਾਏ।
ਕਿਹਦਾ ਫੋਨ ਸੀ ਪ੍ਰੀਤ?
ਭਾਬੀ, ਦੀਪ ਦਾ ਫੋਨ ਸੀਗਾ।
ਅੱਛਾ, ਕੀ ਕਹਿੰਦਾ ਸੀ ਬਾਈ?
ਬਸ ਕਹਿੰਦੇ ਸੀ ਕਿ ਪਿੰਡ ਆ ਜਾ, ਹੁਣ ਪੇਕੇ ਹੀ ਦਿਲ ਲਾ ਕੇ ਬੈਠ ਗਈ ਏ।
ਅੱਛਾ।
ਸੱਚੀ ਭਾਬੀ, ਮੇਰਾ ਬਹੁਤ ਦਿਲ ਲੱਗਿਆ ਤੁਹਾਡੇ ਨਾਲ। ਤੁਸੀਂ ਮੈਨੂੰ ਜਮਾਂ ਵੀ ਬੇਬੇ ਬਾਪੂ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮੈਂ ਤਾਂ ਇਹ ਸੋਚਦੀ ਸੀ ਕਿ ਪੇਕੇ ਓਨਾ ਚਿਰ ਹੀ ਹੁੰਦੇ ਨੇ ਜਿੰਨਾ ਚਿਰ ਮਾਂ ਪਿਓ ਹੁੰਦੇ ਨੇ, ਪਰ ਨਹੀਂ ਭਾਬੀ, ਮੈਂ ਗਲਤ ਸੀ। ਪੇਕੇ ਤਾਂ ਭਰਾਵਾਂ ਤੇ ਭਰਜਾਈਆਂ ਨਾਲ ਵੀ ਹੁੰਦੇ ਨੇ, ਜੇ ਕੋਈ ਸਮਝੇ ਤਾਂ।
ਸਹੀ ਗੱਲ ਆ ਤੇਰੀ ਪ੍ਰੀਤ, ਤੂੰ ਮੇਰੇ ਵੱਲ ਹੀ ਦੇਖ ਲਾ। ਰੱਬ ਨੇ ਭਰਾ ਤਾਂ ਮੈਨੂੰ ਪਹਿਲਾਂ ਹੀ ਨਹੀਂ ਦਿੱਤਾ ਸੀ ਤੇ ਮੇਰੇ ਤੋਂ ਮੇਰੇ ਬੇਬੇ ਬਾਪੂ ਵੀ ਖੋਹ ਲਏ। ਸਗੋਂ ਪੇਕੇ ਤਾਂ ਮੇਰੇ ਖਤਮ ਹੋਏ ਨੇ, ਪਰ ਫਿਰ ਵੀ ਮੈਂ ਜਾ ਕੇ ਆਉਣੀ ਹਾਂ ਆਪਣੇ ਪੇਕੇ, ਆਪਣੇ ਬਾਪੂ ਦੇ ਵਿਹੜੇ 'ਚ ਗੇੜਾ ਮਾਰ ਕੇ ਆਉਣੀ ਹਾਂ। ਬਹੁਤ ਜਿਗਰਾ ਚਾਹੀਦਾ ਇਸ ਲਈ।
ਸੱਚੀ ਭੈਣੇ, ਇਹ ਬਹੁਤ ਜਿਗਰੇ ਵਾਲੀ ਆ, ਪਰ ਮੈਨੂੰ ਇਹਨੇ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਨੂੰ ਮੇਰੇ ਪੇਕਿਆਂ ਦਾ ਕਿੱਡਾ ਵੱਡਾ ਦੁੱਖ ਆ।
ਤੁਸੀਂ ਠੀਕ ਕਹਿ ਰਹੇ ਹੋ ਵੀਰੇ। ਭਾਬੀ, ਮੈਂ ਤੁਹਾਡੇ ਬਾਰੇ ਬਹੁਤ ਗਲਤ ਸੋਚਦੀ ਰਹੀ, ਮੈਨੂੰ ਮਾਫ ਕਰ ਦਿਓ।
ਪ੍ਰੀਤ, ਦੂਰੀਆਂ ਹਮੇਸ਼ਾ ਗਲਤਫਹਿਮੀਆਂ ਪੈਦਾ ਕਰਦੀਆਂ, ਪਿਆਰ ਨਹੀਂ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਭਾਬੀ।
ਵੀਰੇ, ਮੈਂ ਤਿਆਰ ਹੋ ਜਾਂਦੀ ਹਾਂ, ਤੁਸੀਂ ਮੈਨੂੰ ਅੱਡੇ ਤੱਕ ਛੱਡ ਆਓ।
ਭੈਣੇ, ਹਜੇ ਹੋਰ ਰਹਿੰਦੀ 2-4 ਦਿਨ, ਕੀ ਹੁੰਦਾ ਸੀ?
ਵੀਰੇ, ਦੀਪ ਦਾ ਫੋਨ ਆਇਆ ਸੀ, ਮੰਮੀ ਘਰੇ ਬਿਮਾਰ ਹੈ ਤਾਂ ਜਾਣਾ ਪੈਣਾ ਹੈ।
ਅੱਛਾ, ਫਿਰ ਤਾਂ ਜਾਣਾ ਬਣਦਾ ਭੈਣੇ। ਚੱਲ ਤੂੰ ਐਂ ਕਰ, ਤੂੰ ਤਿਆਰ ਹੋ, ਮੈਂ ਤੈਨੂੰ ਛੱਡ ਆਉਣਾ ਅੱਡੇ ਤੇ।
ਠੀਕ ਆ ਵੀਰੇ।